ਆ ਲਓ, ਇਹਦੇ ਵਿੱਚ ਮੈਂ ਨਾ ਤੁਹਾਡਾ ਸਰਟੀਫਿਕੇਟ ਦਸਵੀਂ ਦਾ, ਦੋ ਫੋਟੋਆਂ ਤੇ ਆਧਾਰ ਕਾਰਡ, ਨਾਲ ਆਧਾਰ ਕਾਰਡ ਵੀ ਪਾਤਾ, ਨਾਲ ਉਹਦੀ ਫੋਟੋ ਕਾਪੀ ਪਾਤੀ ਆ।
ਅੱਛਾ।
ਜਿਹਦੀ ਲੋੜ ਹੋਊਗੀ ਨਾ, ਉਹੀ ਚੱਲ ਉੱਥੇ ਲੱਗ ਜਾਊਗਾ।
ਚੱਲ ਵਧੀਆ ਕੀਤਾ ਈ ਓ।
ਤੇ
ਨਹੀਂ, ਕੋਈ ਨਹੀਂ ਭਾਜੀ, ਮੈਂ ਇੱਥੇ ਆ ਜਾਨਾ ਫਿਰ। ਹਾਂ ਹਾਂ, ਇੱਥੇ ਆ ਜਾਨਾ ਵਾਂ। ਫੇਰ ਜੇ ਆਉਣ ਨੂੰ ਆ ਕੇ ਫਿਰ ਟਾਈਮ ਲੱਗ ਜਾਣਾ, ਆਉਂਦੇ ਆਉਂਦੇ ਆ ਜਾਵਾਂਗੇ। ਆਹੋ, ਉਹ ਚੱਲ ਇਹ ਟਾਈਮ ਨਾਲ ਗਏ ਹੋਵਾਂਗੇ ਤੇ ਚੱਲ ਗੱਲ ਬਣ ਜੂਗੀ ਕਿਤੇ। ਚੰਗਾ ਚੰਗਾ।
ਥੋੜਾ ਬਾਹਰ ਦਾ ਵੀ ਧਿਆਨ ਰਹਿੰਦਾ ਵਾ ਸਾਹਮਣੇ। ਮੰਮੀ ਸਾਡੀ ਦਾ ਤੇ ਕੋਈ ਹਾਲ ਨਹੀਂ, ਜਿਉਂ ਜਾਣਾ ਵਾ ਘਰੋਂ ਬਸ ਤੇ ਮੁੜਨ ਦਾ ਨਾਂ ਹੀ ਨਹੀਂ ਲੈਣਾ। ਬੰਦਾ ਘਰ ਹੀ ਵੇਖ ਲੈਂਦਾ ਵਾ ਵੀ ਚੱਲ ਘਰ ਇਕੱਲੀ ਆ, ਮੈਂ ਲਾਗੇ ਹੀ।
ਤੇ ਮੈਂ ਉਹਨੂੰ ਤਾਂ ਹੀ ਮੈਂ ਹੀ ਕਿਹਾ ਸੀ, ਮੈਂ ਚੱਲ ਉੱਚੇ ਜਿਹੀ ਥਾਂ ਲਾ ਦੇ, ਬਾਅਦ ਚੋਂ ਧੱਕਾ ਲਾਉਣਾ ਸੌਖਾ ਹੋ ਜਾਊਗਾ।
ਖਲਾਰ ਤੇ ਗਿਆ ਵਾ ਤੇ ਆਵੇ ਗਾੜੀ ਖਲਾਰ ਗਿਆ, ਨਾ ਉਧਰ ਨੂੰ ਲੰਘ ਸਕਦਾ ਬੰਦਾ ਤੇ ਨਾ ਉਧਰ ਨੂੰ। ਬੰਦਾ ਇੱਧਰ ਲਾ ਜਾਂਦਾ ਤੇ ਧੱਕਾ ਲਾ ਕੇ ਸਟਾਰਟ ਕਰਵਾ ਦਿੰਦਾ।
ਚਲੋ ਕੋਈ ਗੱਲ ਨਹੀਂ, ਸਵੇਰ ਤੱਕ ਉਹਨੇ ਲੈ ਹੀ ਜਾਣਾ ਵਾ, ਮੈਂ ਕਹਿ ਦਿੰਦਾ ਉਹਨੂੰ ਇਹ।
ਚੱਲ ਕੋਈ ਨਹੀਂ, ਜਾਂ ਫਿਰ ਕਿੱਦਾਂ ਐਡਮਿਸ਼ਨ ਕਰਾਉਣੀ ਆ ਕਿ ਨਹੀਂ?
ਨਹੀਂ, ਮੈਂ ਐਡਮਿਸ਼ਨ ਦਾ ਤਾਂ ਮੰਮੀ ਤੁਹਾਨੂੰ ਕਿਹਾ ਸੀ।